ਇਸ ਸਮੇਂ ਜਿਹੜਾ ਭਲਾਣ ਵਾਲਾ ਪੁਲ ਹੈ, ਇਹ ਸੇਵਾ ਦੇ ਵਿੱਚ ਬਣਾਇਆ ਗਿਆ ਸੀ ਬੇਲੇ ਵਾਲੇ ਲੋਕਾਂ ਵਾਸਤੇ, ਤਾਂ ਜੋ ਭਲਾਣ ਤੋਂ ਜਿੰਦਵੜੀ ਅ, ਜਿਹਨੇ ਜਾਣਾ ਆਨੰਦਪੁਰ, ਉਹ ਸੌਖਾ ਹੋ ਸਕੇ। ਪਰ ਜ਼ਿਆਦਾ ਪਾਣੀ ਆਣ ਕਰਕੇ ਤੇਈ ਦੇ ਵਿੱਚ ਵੀ ਪਾਣੀ ਸੀਗਾ ਤੇ ਆ ਜਿਹੜਾ ਪੁਲ ਆ ਪਾਇਆ, ਆ ਦੇਖੋ, ਆ ਹਿਲਦਾ ਪਿਆ ਹੌਲੀ ਹੌਲੀ ਤੇ ਮੇਰੀ ਆ ਥੋੜਾ ਜਿਹਾ ਗੈਪ ਵੀ ਪੈਣਾ ਸ਼ੁਰੂ ਹੋ ਗਿਆ ਵਾ ਇੱਧਰ। ਤੇ ਜਿਹੜੀ ਆ ਇਹ ਥੱਲੇ ਨੂੰ ਹੈ, ਥੱਲੇ ਨੂੰ ਹੋ ਗਿਆ ਵਾ, ਇਹ ਉੱਪਰ ਨੂੰ ਹੋ ਗਿਆ ਹੋਇਆ। ਤੇ ਮੇਰੀ ਬੇਨਤੀ ਹੈ ਇਲਾਕਾ ਵਾਸੀਆਂ ਨੂੰ ਕਿ ਇਸ ਰੋਡ ਤੇ ਆਉਣ ਲਈ ਗੁਰੇਜ਼ ਕਰੋ, ਨਾ ਪੁਲ ਤੇ ਖੜੋ। ਆ ਦੇਖੋ, ਆ ਥੋੜਾ ਗੈਪ ਪੈਣਾ ਸ਼ੁਰੂ ਹੋ ਗਿਆ ਵਾ, ਇਹ ਥੱਲੇ ਨੂੰ ਹੈ, ਇਹ ਉੱਪਰ ਨੂੰ ਹੈ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਪਾਣੀ ਸੀਗਾ ਆਇਆ ਹੋਇਆ। ਤੇ ਇਹ ਪੁਲ ਹੁਣ ਆਹ ਜਿਹੜਾ ਇਹ ਸਲੈਬ ਹੈ, ਇਹ ਆਪਣੇ ਆਪ ਹਿੱਲਣੀ ਸ਼ੁਰੂ ਹੋ ਗਈ ਵੀ। ਇਹ ਮੇਰੀ ਬੇਨਤੀ ਹੈ ਇਲਾਕਾ ਵਾਸੀਆਂ ਨੂੰ ਕਿ ਇਸ ਉਹਦੇ ਪਰ ਵੀ ਨਾ ਆਵੇ, ਅ, ਬਾਈਕ ਬਾਈਕ ਲੈ ਕੇ ਵੀ ਨਾ ਆਵੇ ਇਸ ਤੇ, ਕਿਉਂਕਿ ਆਹ ਆਹ ਹਿਲਦਾ ਪਿਆ। ਧਿਆਨ ਨਾਲ ਜੇ ਦੇਖਿਆ ਜਾਵੇ ਨਾ, ਆਹ ਹਿਲਦਾ ਪਿਆ, ਆਹ ਜ਼ਿਆਦਾ ਹਿਲਦਾ ਪਿਆ। ਆਹ ਦੇਖੋ, ਜਿੱਦਾਂ ਪਾਣੀ ਆਉਂਦਾ ਵੱਜਦਾ ਪਿਆ ਵਿੱਚ। ਇਹ ਦੇਖੋ, ਆਹ ਹਿੱਲਿਆ, ਆਹ ਹਿੱਲਿਆ, ਆਹ ਦੇਖੋ।